ਲਓ ਜੀ, ਹੋਰ ਸਾਰੇ ਠੀਕ ਹੋਵੋਗੇ ਜੀ। ਇਹ ਹੈ ਜੀ ਡੋਗਰ ਪੀਲੀ ਫੂਸਾ, ਡੋਗਰ ਵੀ ਕਹਿੰਦੇ ਜੀ ਇਹਨੂੰ। ਇਹ ਤੇ ਜੀ ਹੁਣ ਅਟੈਕ ਆ ਗਿਆ ਜੀ ਤੇਲੇ ਚੇਪੇ ਦਾ, ਤੇਲਾ ਵੀ ਕਹਿੰਦੇ ਵਿੱਚ। ਪੀਲੀ ਫੂਸਾ ਜੀ ਡੋਗਰ ਇਹ, ਵਿੱਚ ਵਿੱਚ ਅਟੈਕ ਹੈਗਾ ਜੀ ਤੇਲੇ ਦਾ। ਵਿੱਚ ਚੇਪਾ ਵੀ ਕਹਿੰਦੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਹੈ ਖੁਸ਼ਕ ਏਰੀਏ 'ਚ ਹੀ ਹੈ, ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਜੀ ਜਾਂ ਛਾਂ ਦਰਖਤਾਂ ਦੀ, ਉੱਥੇ ਉੱਥੇ ਹੈ ਜੀ ਇਹ। ਦੇਖੋ ਜੀ, ਇਹ ਡੰਨਾ ਹੈ ਜੀ, ਇਹ ਜੜ ਵਾਲਾ ਤੇਲਾ ਜੀ ਇਹ। ਜੜ ਵਾਲਾ ਤੇਲਾ ਜੀ ਇਹ। ਪੀਲੀ ਫੂਸਾ ਡੋਗਰ ਹੈ ਜੀ, 3 ਮਹੀਨਿਆਂ ਤੋਂ ਉੱਪਰ ਹੋ ਚੱਲੀ ਜੀ ਇਹ। 100 ਦਿਨ ਦੇ ਨੇੜੇ ਹੋਣ ਵਾਲੀ ਹੈ ਜੀ ਇਹ। ਪੀਲੀ ਫੂਸਾ ਜੀ ਡੋਗਰ। ਜਿਸ ਦੇ ਵੀ ਲੱਗੀ ਹੈ ਜੀ, ਆਪਣੀ ਫਸਲ ਦਾ ਨਿਰੀਖਣ ਜਾਂਚ ਕਰਦੇ ਰਹੋ ਜੀ। ਤੇਲਾ ਹੈਗਾ ਜੀ, ਤੇਲੇ ਦਾ ਅਟੈਕ ਆ ਜੀ ਹੁਣ। ਦੇਖ ਸਕਦੇ ਹੋ ਤੁਸੀਂ, ਸਪਰੇਅ ਤੇ ਕੁੱਕ ਹੋ ਗਈ ਸੀਗੀ, ਹੋ ਗਿਆ ਹਫ਼ਤਾ। ਮੀਂਹ ਤੋਂ ਬਾਅਦ ਇੱਕ ਸਪਰੇਅ ਹੋਈ ਹੈ ਜੀ ਤੇ ਹੋਇਆ ਅਟੈਕ ਉੱਥੇ ਜਿੱਥੇ ਸਾਂਗ ਜਾਂ ਆਪਣਾ ਪਾਣੀ ਜ਼ਿਆਦਾ ਰੁਕਦਾ ਜੀ ਜੜ੍ਹਾਂ 'ਚ, ਉੱਥੇ ਉੱਥੇ ਜ਼ਿਆਦਾ ਹੈ ਜੀ ਇਹ। ਬਾਕੀ ਠੀਕ ਹੈ, ਵਿੱਚ ਵਿੱਚ ਦੋਗੀਆਂ ਜੀ। ਧੰਨਵਾਦ ਜੀ।